ਮੋੜਲੇ थाना 샤कोट 20128 2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਤਰਨਗਟ ਨੇ ਮੁਕੱਸਰ थाना 샤कोट इंस्पेक्टर बृंद सिंहפול ਨੂੰ ਰਾਵਣ ਵਿੱਚ तक्रार ਦਿੱਤੀ ਸੀ ਕਿ ਉਹਨੇ ਦੋ ਐਕਟਵਾਸਵਾਰਾਂ ਨੇ ਨਾਮ ਨੂੰ ਵਿੱਤਿਆ ਨੇ ਉਤਤਪੁਣਿਆ ਹਜ਼ਾਰ ਰੁਪਏ ਖੋਲਿਆ ਜੋ ਇਸ ਕਟਰਾ ਦੀ ਸੰਗੀਤਾ ਦੇਖਦੇ ਹੋਏ ਮੁਕੱਸਰ थाना ਵੱਲੋਂ ਮਾਂਜੂਗ ਐਸਐਸਪੀ ਜ਼ਿਲ੍ਹਾ ਚੰਡੀਗੜ੍ਹ ਦੇ ਅਧੀਨ ਸਾਰਵੰਦ ਸਿੰਘ ਵਰਗੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦਿਆਂ ਕ੍ਰੀਪ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬ੍ਰਾਂਧ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵੜਾ ਪੋਗੰਡੀਆ ਥਾਣਾ ਜੀਰਾ ਨੂੰ ਗ੍ਰਿਫਤਰ ਕਰਨ ਵਿੱਚ ਸਫਲਤਾ ਅਸਤਿਤ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮੁਸਤੈਦੀ ਨਾਲ ਇੱਕ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਰ ਕੀਤਾ ਔਰ ਬਾਕੀ ਵੀ ਘਟਨਾਵਾਂ ਸਬੰਧੀ ਪੁਲਸਵਾਰੀ ਸੰਗਿੰਤਾਨਾ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹੇੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ